ਕੰਮ ਦੀ ਵੀਡੀਓ ਹੈਗੀ। ਆਪਣੇ ਘਰਾਂ ਦੇ ਵਿੱਚ ਲੱਕੜ ਦੇ ਗੇਟਾਂ ਦੀ ਜ਼ਰੂਰਤ ਬਹੁਤ ਪੈਂਦੀ ਆ। ਅੱਗੇ ਕੀ ਹੁੰਦਾ ਸੀ, ਮਿਸਤਰੀ ਆਉਂਦੇ ਸੀਗੇ, ਮਹੀਨਾ ਮਹੀਨਾ ਲਾ ਜਾਂਦੇ ਸੀ, ਪਰ ਲੌਂਗੋਵਾਲ ਦੇ ਵਿੱਚ ਇੰਨੀ ਘੈਂਟ ਫੈਕਟਰੀ ਖੁੱਲੀ ਆ ਇੱਕ, ਇੱਥੇ ਤੁਹਾਨੂੰ ਮਹੀਨਾ ਵੇਟ ਕਰਨ ਦੀ ਲੋੜ ਨਹੀਂ ਹੈਗੀ। ਉਹ ਮਹੀਨੇ ਵਾਲਾ ਕੰਮ ਚੱਕਦਾ ਬਾਈ?
ਹਾਂ ਹਾਂ ਵੀਰੇ, ਜਦੋਂ ਮਰਜ਼ੀ ਪੱਲਾ ਆ ਕੇ ਤਿਆਰ ਕਰਵਾ ਕੇ ਲੈ ਜਾ ਸਕਦੇ।
ਬਾਈ ਦਾ ਕੀ ਮਤਲਬ ਹੈਗਾ, ਬਸ ਤੁਸੀਂ ਨੇ ਆ ਕੇ ਉਂਗਲ ਲਾਉਣੀ ਆ। ਪਹਿਲਾਂ ਪੱਲੇ ਚੈੱਕ ਕਰੋ ਮਿੱਤਰੋ, ਕਿੰਨੇ ਘੈਂਟ ਕੁਆਲਿਟੀ ਦੇ ਨੇ ਤੇ ਇੰਨਾ ਸਸਤਾ ਰੇਟ ਤੁਹਾਨੂੰ ਪੂਰੇ, ਮਤਲਬ ਵੀ ਬਾਈ ਕਹਿੰਦਾ ਚੈਲੰਜ ਕਰ ਦਿਆਂਗੇ, ਪੰਜਾਬ ਛੱਡੋ ਪੂਰੇ ਭਾਰਤ 'ਚ ਨਹੀਂ ਮਿਲਣਾ। ਬਾਈ, ਕਿੱਥੇ ਕਿੱਥੇ ਜਾਂਦਾ ਤੁਹਾਡੇ ਪੱਲੇ?
ਸਾਡੇ ਵੀਰੇ ਰਾਜਸਥਾਨ, ਹਿਮਾਚਲ, ਜੰਮੂ ਕਸ਼ਮੀਰ ਤੱਕ ਇੱਧਰ।
ਇੱਧਰ ਪੱਲੇ ਕਣੀ ਮਾਰ ਬਾਈ ਨੂੰ ਕਹੂੰਗਾ। ਤੇ ਆਹ ਪੱਲੇ ਦਾ ਕੀ ਰੇਟ ਆ ਬਾਈ, ਦੱਸ ਦੇ ਮਾੜਾ ਜਿਹਾ।
ਇਹ ਵੀਰੇ 10,000 ਰੁਪਏ ਦੀ ਕੱਲੀ ਕਢਾਈ ਕਢਾਈ ਦਾ ਲੈ ਲੈਂਦੇ ਆਪਾਂ, ਵਿੱਚ ਹੀ ਪੱਲਾ, ਵਿੱਚ ਹੀ ਐਕਸ਼ਨ ਟੈਸਾ ਦਾ ਬੋਰਡ, ਵਿੱਚ ਹੀ ਡਿਜ਼ਾਈਨ, ਸਾਰਾ 10,000 ਰੁਪਏ
ਸਾਰਾ 10,000 ਦਾ, ਤੁਸੀਂ ਨੇ ਆ ਕੇ ਬਸ ਕੱਲੀ ਉਂਗਲ ਲਾਉਣੀ ਹੈ। ਇਹ ਲੈ ਤਾਂ ਜਾਣਗੇ ਪੱਲਾ, ਦੱਸੋ ਇਹਦੀ ਕੋਈ ਗਾਰੰਟੀ ਗਰੰਟੀ ਹੈਗੀ ਆ?
ਵੀਰੇ, ਟੈਸਾ ਕੰਪਨੀ ਦਾ ਬੋਰਡ ਹੈ। ਇਹਦੀ ਕੰਪਨੀ 25 ਸਾਲ ਦੀ ਗਾਰੰਟੀ ਲੈਂਦੀ ਹੈ ਬਕਾਇਦਾ ਲਿਖ ਕੇ।
25 ਸਾਲ ਦੀ ਗਾਰੰਟੀ ਕਿਤੋਂ ਨਹੀਂ ਮਿਲਣੀ ਹੈਗੀ ਮਿੱਤਰੋ। ਆਹ ਪੱਲੇ ਦੀ 25 ਸਾਲ ਦੀ ਗਾਰੰਟੀ। ਅੱਗੇ ਸਿਉਂਕ ਜਿਹੀ ਲੱਗ ਕੇ ਲਾਹ ਕੇ ਸਿੱਟ ਦਿੰਦੇ ਸੀ, ਪਰ ਆਹ ਬਾਈ ਨੇ ਕੱਢਿਆ ਸੱਪ। ਤੁਸੀਂ ਇੱਕ ਵਾਰੀ ਸਕਰੀਨ ਤੇ ਨੰਬਰ ਚਲਾਤਾ, ਹੋਰ ਵੀ ਬਹੁਤ ਜ਼ਿਆਦਾ ਕੁਆਲਿਟੀ ਆਈ।
2000 ਤੋਂ ਲੈ ਕੇ 3000 ਦਾ, 4000 ਦਾ, 3500 ਰੁਪਏ ਦਾ ਤੁਹਾਨੂੰ ਇਹੋ ਜਿਹਾ ਪੱਲਾ ਦੇ ਕੇ ਭੇਜਾਂਗੇ ਜਿਹੜਾ ਤੁਹਾਨੂੰ 10-10 ਸਾਲ ਦੀਆਂ ਗਾਰੰਟੀਆਂ। ਆਹ ਦੇਖੋ ਵੀਰੇ, ਗਲੋਸੀ ਸ਼ੀਟਾਂ ਲਾ ਕੇ ਸਿਰਫ 2700 ਰੁਪਏ ਦਾ ਪੱਲਾ ਬਾਈ ਇਹ।
2700 ਰੁਪਏ।
10 ਸਾਲ ਦੀ ਇਹਦੀ ਗਾਰੰਟੀ ਹੈ।
10 ਸਾਲ ਦੀ ਗਾਰੰਟੀ ਆ। ਗਾਰੰਟੀਆਂ ਕੋਈ ਨਹੀਂ ਦਿੰਦਾ ਹੈਗਾ, ਪਰ ਆਹ ਲੌਂਗੋਵਾਲ ਵਾਲਾ ਬਾਈ ਦੇਊਗਾ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਘਰ ਹਰ ਇੱਕ ਬੰਦਾ ਪਾਉਂਦਾ ਗਾ ਆਪਣੇ ਰਿਸ਼ਤੇਦਾਰਾਂ, ਕਿਸੇ ਦੇ ਤਾਂ ਕੰਮ ਆ ਜਾਊਗਾ ਯਾਰ। ਇੰਨਾ ਸਸਤਾ ਕਿਤੋਂ ਨਹੀਂ ਮਿਲਣਾ। ਹਾਂਜੀ, ਧੰਨਵਾਦ।